ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 19.5 breast ਦੀਆਂ ਕਾਟਾਂ ਦੱਸਾਂਗੇ ਤੇ ਦੂਸਰੀ ਗੱਲ ਜੀ, ਆਪਾਂ ਇਹ ਸੂਟ ਦਾ ਆਪਣਾ ਗਲਾ ਗਾ ਡੀਪ, ਤੇ ਤੁਹਾਨੂੰ ਦੱਸਾਂਗੇ ਵੀ ਡੀਪ ਗਲੇ ਦੇ ਵਿੱਚ ਆਪਾਂ ਕਿੰਨਾ ਤੀਰਾ ਰੱਖਣਾਗਾ ਤੇ ਕਿੱਦਾਂ ਆਪਾਂ ਡੀਪ ਗਲੇ ਨੂੰ ਗਲਾਈ ਦੇਣੀ ਹੈਗੀ। ਆਪਣੀ ਕਮੀਜ਼ ਦੀ ਦੇਖੋ ਜੀ, ਜਿਹੜੀ ਲੈਂਥ ਆ ਗਈ ਉਹ 43 ਇੰਚ ਤਿਆਰ ਆ ਜੀ। ਠੀਕ ਹੈ ਜੀ। ਆਪਾਂ 4 ਇੰਚ ਐਕਸਟਰਾ ਥੋੜਾ ਜਿਹਾ ਵੱਧ ਆ ਜੀ, ਕਿਉਂਕਿ ਇਹ ਕੱਪੜੇ ਦੀ ਲੈਂਥ ਇੰਨੀ ਹੋਈ ਸੀ, ਆਪਾਂ ਉਨੇ ਹੀ ਰੱਖ ਲਿਆ। ਆਪਾਂ 4 ਇੰਚ ਵੱਧ ਰੱਖਣਾ ਹੀ ਰੱਖਣਾਗਾ। ਤੇ ਇਹਨਾਂ ਦਾ ਜਿਹੜਾ ਘੇਰਾ ਗਾ, ਘੇਰਾ ਹੈਗਾ ਦੇਖੋ ਜੀ ਇਹਨਾਂ ਦਾ 21 ਇੰਚ ਤਿਆਰ, ਆਪਾਂ 25 ਇੰਚ ਤੇ ਕਟਾਈ ਕੀਤੀ ਹੈਗੀ, 1, 2, 3, 4, 4 ਇੰਚ ਵਧਾ ਕੇ। ਹੁਣ ਆਪਾਂ ਕੱਪੜੇ ਨੂੰ ਐਦਾਂ ਜੀ ਚਾਰ ਤਹਿਆਂ ਦੇ ਵਿੱਚ ਫੋਲਡ ਕਰ ਲੈਣਾ। ਇਹਦੀਆਂ ਦੇਖੋ ਚਾਰ ਤਹਿਆਂ ਹੋ ਜਾਣੀਆਂ ਨੇ। ਦੇਖੋ ਜੀ, ਆਪਾਂ ਚਾਰ ਤਹਿਆਂ ਕਰ ਲਈਆਂ, ਦੋ ਆ, ਦੋ ਆ ਕੱਪੜੇ ਦੀਆਂ, ਆਪਾਂ ਐਦਾਂ ਰੱਖਣਾਗਾ ਕੱਪੜਾ। ਤੇ ਹੁਣ ਦੇਖੋ ਜੀ, ਜਿਹੜਾ ਇਹਨਾਂ ਦਾ ਪਿਛਲਾ ਗਲਾ ਗਾ 19 ਇੰਚ breast ਦੀਆਂ, ਇਹ 19.5 ਇੰਚ breast ਦੀਆਂ ਕਾਟਾਂ ਨੇ ਜੀ ਇਹ। ਤੇ ਜਿਹੜਾ ਇਹਨਾਂ ਦਾ ਪਿਛਲਾ ਗਲਾ ਉਹ ਆਗਾ ਜੀ ਡੀਪ, 7.5 ਇੰਚ ਆਪਾਂ ਗਲਾ ਤਿਆਰ ਕਰਨਾ। ਅੱਜ ਆਪਾਂ ਤੁਹਾਨੂੰ ਇਹ ਦੱਸਾਂਗੇ ਵੀ ਜੇ ਆਪਣਾ ਗਲਾ ਡੀਪ ਆ ਤਾਂ ਆਪਾਂ ਉਹ ਤੀਰਾ ਕਿੰਨਾ ਰੱਖਣਾ ਗਾ। ਦੇਖੋ ਜੀ, ਜੇ ਤੁਹਾਡਾ 4 ਇੰਚ ਤੱਕ ਗਲਾ ਬਣਦਾ ਗਾ, ਇਸ ਨਾਪ ਦੇ ਵਿੱਚ ਤੁਸੀਂ 4 ਇੰਚ ਤੱਕ, 2, 3, 4 ਇੰਚ, ਠੀਕ ਆ, ਰੱਖਣਾਗਾ, ਤਾਂ ਤੁਸੀਂ ਜਿਹੜਾ ਤੀਰਾ ਉਹ 7 ਇੰਚ ਰੱਖਣਾਗਾ। ਜੇ ਤੁਸੀਂ ਦੇਖੋ 5, 6, 7 ਇੱਥੇ ਤੱਕ ਆਪਣਾ ਗਲਾ ਰੱਖਣਾਗਾ, 6.5, 7 ਤੱਕ, ਤਾਂ ਤੁਸੀਂ ਜਿਹੜਾ ਤੀਰਾ ਉਹ ਰੱਖਣਾ ਜੀ ਤੁਸੀਂ 6.5 ਇੰਚ। ਹੁਣ ਇਹਨਾਂ ਦਾ ਦੇਖੋ ਜਿਹੜਾ ਬੈਕ ਗਲਾ ਉਹ ਆਗਾ 7.5, ਗਲਾ ਆਗਾ ਡੀਪ, ਆਪਾਂ ਇਹਨਾਂ ਦਾ ਤੀਰਾ ਰੱਖਣਾ ਜੀ 6 ਇੰਚ, ਕਿਉਂਕਿ ਜੇ ਆਪਾਂ ਤੀਰਾ ਵੀ ਵੱਡਾ ਰੱਖ ਲਿਆ ਤੇ ਗਲਾ ਵੀ ਡੀਪ ਕਰ ਲਿਆ, ਫਿਰ ਜਿਹੜੇ ਆਪਣੇ ਕਮੀਜ਼ ਦੇ ਮੋਢੇ ਨੇ ਉਹ ਡਿੱਗਣਗੇ ਜੀ। ਹੁਣ ਆਪਾਂ ਤੀਰਾ ਰੱਖਣਾਗਾ 6 ਇੰਚ। ਆ ਲਓ ਜੀ, ਆਪਾਂ 6 ਇੰਚ ਤੇ ਮਾਰਕ ਕਰ ਲਿਆ। ਜਿਹੜਾ ਮੋਢਾ ਜੀ ਆਪਾਂ ਸੇਮ ਹੀ ਰੱਖਣਾ 7.5 ਇੰਚ। ਜੇ ਆ ਗਲਾ ਇਹਨਾਂ ਦਾ ਪਿਛਲਾ ਗਲਾ 7.5 ਤੋਂ ਨੀਚੇ ਹੁੰਦਾ, 8 ਹੁੰਦਾ ਜਾਂ 8.5 ਹੁੰਦਾ, ਫੇਰ ਆਪਾਂ ਜਿਹੜਾ ਮੋਢਾ ਸੀਗਾ ਉਹ ਹਲਕਾ ਜਿਹਾ ਘਟਾ ਦੇਣਾ ਸੀ, ਕਿਉਂਕਿ ਉਨਾ ਹੀ ਮੋਢਾ ਹੋ ਗਿਆ। ਜੇ ਮੋਢੇ ਤੋਂ ਨੀਚੇ ਗਲਾ ਹੋਊ, ਫਿਰ ਆਪਾਂ ਹਲਕਾ ਜਿਹਾ ਮੋਢਾ ਜਿਵੇਂ 7.5, ਆਪਾਂ 7.25 ਤੇ ਕਟਿੰਗ ਕਰ ਲੈਣੀ ਸੀ। ਹੁਣ ਆਪਾਂ 7.5 ਤੇ ਇੱਥੇ ਮਾਰਕ ਕਰ ਲਿਆ। ਹਰ ਇੱਕ ਸਾਈਜ਼ 'ਚ ਆਪਾਂ 7.5 ਤੇ ਹੀ ਕਰਦੇ ਆ। ਦੇਖੋ, ਆਪਾਂ ਇੱਥੋਂ 6 ਰੱਖਿਆ, ਇੱਥੋਂ ਆਪਾਂ ਅੱਧਾ ਇੰਚ ਘਟਾ ਦੇਣਾ, ਆਪਾਂ 5.5 ਇੰਚ ਕਰ ਲੈਣਾ। ਆ ਲਓ ਇਸ ਤਰ੍ਹਾਂ ਜੀ ਆਪਾਂ ਬਾਕਸ ਬਣਾ ਲੈਣਾ। ਦੇਖੋ ਜੀ, ਬਹੁਤ ਭੈਣਾਂ ਦੇ ਮੈਸੇਜ ਆਏ ਸੀ ਵੀ ਜੀ ਦੀਦੀ ਅਸੀਂ ਗਲਾ ਡੀਪ ਕਰਨਾ, ਵੀ ਤੀਰਾ ਕਿੰਨਾ ਰੱਖੀਏ। ਅੱਜ ਦੇਖੋ ਜੀ ਉਹਨਾਂ ਭੈਣਾਂ ਦੇ ਲਈ ਹੋਈ ਹੈ ਜਿਨ੍ਹਾਂ ਨੇ ਗਲਾ ਡੀਪ ਪਾਉਣਾਗਾ। ਤੇ ਹੁਣ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਅੱਧਾ ਇੰਚ ਦੀ ਕਾਟ ਇੱਥੇ ਪਾਉਣੀ ਆ, ਇਹ ਆਪਾਂ ਜੀ ਜ਼ਰੂਰ ਪਾਉਣੀ ਆ। ਆਹ ਵਾਲੀ ਕਾਟ ਪਾਉਣ ਤੋਂ ਬਾਅਦ ਹੁਣ ਆਪਾਂ ਮੋਢੇ ਵਾਲੀਆਂ ਕਾਟਾਂ ਪਾਵਾਂਗੇ। ਫਰੰਟ ਵਾਲੀ ਪਾਵਾਂਗੇ ਜੀ ਆਪਾਂ 1 ਇੰਚ ਤੇ, ਤੇ ਬੈਕ ਵਾਲੀ ਪਾਵਾਂਗੇ ਜੀ ਆਪਾਂ 2 ਇੰਚ ਤੇ। ਠੀਕ ਆ ਜੀ। ਆਹ ਵਾਲੀ ਕਾਟ ਦੇਖੋ, ਆਹ ਅੱਗੇ ਵਾਲੀ ਕਾਟ ਪੈ ਗਈ ਜੀ, ਆਹ ਪਿੱਛੇ ਵਾਲੀ ਪੈ ਗਈ, ਆਹ ਪੈ ਗਈ ਆਪਣੀ ਤੀਰੇ ਵਾਲੀ ਕਾਟ। ਹੁਣ ਆਪਾਂ ਕਰਨਾ ਜੀ, ਇਹਨਾਂ ਨੂੰ ਜਿਹੜੀ ਗਲਾਈ ਦੇਣੀ ਆ ਉਹ ਆਪਾਂ ਆਪਣੀ breast ਦੇ ਹਿਸਾਬ 'ਚ ਦੇਣੀ ਆ। ਜਿੱਦਾਂ ਇਹਨਾਂ ਦੀ ਦੇਖੋ breast ਹੈਗੀ 19.5 ਇੰਚ, ਆਪਾਂ 19.5 ਇੰਚ ਦਾ ਹਾਫ ਕਰ ਲੈਣਾ। ਦੇਖੋ ਆ ਗਿਆ ਆਪਣਾ 9.75 ਇੰਚ। ਇੱਥੇ ਆਪਾਂ ਮਾਰਕ ਕਰ ਲਿਆ, ਇਹਦਾ ਕਰ ਲੈਣ, ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇਹਦਾ ਵੀ ਹਾਫ ਕਰ ਲੈਣਾ। ਆ ਦੇਖੋ ਜੀ, ਜਿੰਨਾ ਆਪਣਾ ਆ ਗਿਆ ਹਾਫ ਕੀਤਾ ਹੋਇਆ, ਇੰਨੇ ਹੀ ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਤੇ ਜਿਹੜੀ ਪਿਛਲੀ ਕਾਟ ਆ ਗਈ, ਇਹ ਦੇਖੋ ਜੀ, ਕਈ ਭੈਣਾਂ ਦੇ ਮੈਸੇਜ ਆਏ ਨੇ ਵੀ ਦੀਦੀ 4 ਤੇ ਪਾਈਏ ਜਾਂ 5 ਤੇ ਪਾਈਏ। ਦੇਖੋ ਜੀ, ਤੁਸੀਂ 5 ਤੇ ਪਾਇਆ ਕਰੋ, ਹਰ ਇੱਕ ਸਾਈਜ਼ 'ਚ ਬਿਲਕੁਲ ਸੈੱਟ ਆਉਂਦੀ ਹੈ ਜੀ ਫਿਟਿੰਗ ਆਪਣੀ। ਇੱਥੋਂ 5 ਤੇ। ਹੁਣ ਆਪਾਂ ਦੇਣੀ ਆ ਜੀ ਗਲਾਈ। ਆਹ ਇੱਥੋਂ ਰੱਖ ਲਓ, ਜਿੱਥੇ ਜਿੱਥੇ ਆਪਾਂ ਨਿਸ਼ਾਨ ਲਾਏ ਨੇ ਬਸ ਆਪਾਂ ਆਪਣਾ ਚਾਕ ਘੁਮਾ ਦੇਣਾ। ਇਹ ਤਾਂ ਸਿਰਫ ਜੀ ਇੱਕ ਸਮਝਾਉਣ ਲਈ ਹੁੰਦਾ ਵੀ ਆਪਾਂ 5 ਤੇ ਲਾਉਣਾ। ਦੇਖੋ ਇੱਥੋਂ ਜਦੋਂ ਆਪਾਂ ਚਾਕ ਦੇ ਨਾਲ ਨਿਸ਼ਾਨ ਲਾਤਾ, ਉਹ ਧੁਰ ਤੱਕ ਹੀ ਲੱਗ ਜਾਂਦੀ ਹੈ ਜੀ। ਹੁਣ ਆਪਾਂ ਪਾ ਲੈਣੀ ਆ ਜੀ ਫਰੰਟ ਵਾਲੀ। ਲਓ ਜੀ, ਆਹ ਹੋ ਗਈ ਆਪਣੀ ਮੋਢੇ ਦੀ ਕਾਟ, ਇੰਨਾ ਹਿੱਸੇ ਦੀ ਆਪਣੀ ਸਾਰੀ ਮਾਰਕਿੰਗ ਹੋ ਗਈ। ਹੁਣ ਆਪਾਂ ਰੱਖਾਂਗੇ ਜੀ ਸਾਈਡ ਸਿਲਾਈ। ਦੇਖੋ ਸਾਈਡ ਸਿਲਾਈ ਰੱਖਾਂਗੇ ਆਪਾਂ 22 ਇੰਚ ਤੇ, ਆ ਦੇਖੋ, ਤੇ ਆਪਣੀ ਕਮਰ ਰੱਖਾਂਗੇ ਆਪਾਂ 14.5 ਇੰਚ ਤੇ। ਤੇ ਆ ਦੇਖੋ ਆਪਣੀ ਹਿੱਪ ਦਾ ਨਿਸ਼ਾਨ ਲੱਗ ਗਿਆ, ਆ ਹੋ ਗਿਆ ਕਮਰ ਦਾ ਤੇ ਉੱਪਰ ਹੋ ਗਿਆ ਜੀ breast ਦਾ। ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ, ਆਪਾਂ ਤੁਹਾਨੂੰ ਲਾਈਨਾਂ ਮਾਰ ਕੇ ਪ੍ਰੋਪਰ ਦਿਖਾਵਾਂਗੇ। ਆ ਲਓ ਜੀ, ਹੁਣ ਆਪਾਂ ਲਾਉਣਾ ਜੀ, ਦੇਖੋ breast ਦਾ ਹੋ ਗਿਆ, ਹੁਣ ਆਪਾਂ ਕਮਰ, ਕਮਰ ਹੈਗੀ ਆ ਦੇਖੋ ਜੀ ਇਹਨਾਂ ਦੀ 18 ਇੰਚ, 18 ਦਾ ਅੱਧ ਹੋ ਗਿਆ 9। ਠੀਕ ਹੈ ਜੀ, ਆਪਾਂ ਅੱਧਾ ਇੰਚ ਵਧਾ ਕੇ ਨਾਲ ਲਾਵਾਂਗੇ ਕਿਉਂਕਿ ਪਲੇਟਸ 'ਚ ਆ ਕੇ ਜੇ ਆਪਾਂ ਨਹੀਂ ਵਧਾਵਾਂਗੇ ਤਾਂ ਪਲੇਟਸ ਪਾਉਣ ਤੋਂ ਬਾਅਦ ਆਪਣੀ ਕਮਰ ਕੋਲੋਂ ਫਿਟਿੰਗ ਟਾਈਟ ਹੋ ਜਾਊਗੀ।
ਤੇ ਹਿੱਪ ਹੈਗੀ ਆ ਦੇਖੋ ਜੀ ਇਹਨਾਂ ਦੀ 21 ਇੰਚ, 21 ਦਾ ਅੱਧ ਹੋ ਗਿਆ 10.25 ਇੰਚ ਜੀ, ਨਹੀਂ ਜੀ 9.75 ਇੰਚ। ਦੇਖੋ ਜੀ, ਇਹਨਾਂ ਦੀ ਹਿੱਪ ਹੈਗੀ ਆ 21, 21 ਦਾ ਅੱਧ ਹੋਊ 10.5 ਇੰਚ ਆ। ਆਪਾਂ ਨਿਸ਼ਾਨ ਗਲਤ ਲਾਤਾ ਸੀਗਾ। ਆ ਲਓ ਜੀ, 10.5 ਇੰਚ ਤੇ ਆਪਾਂ ਮਾਰਕ ਕਰਤਾ। ਹੁਣ ਆਪਾਂ ਇਹਨਾਂ ਨੂੰ ਸਕੇਲ ਦੀ ਹੈਲਪ ਨਾਲ ਆਪਸ ਵਿੱਚ ਮਿਲਾ ਲੈਣਾ। ਇੱਥੋਂ ਜੀ 2 ਇੰਚ ਤੱਕ ਆਪਾਂ ਜਿਹੜੀ ਆ ਸਿਲਾਈ ਲਾਉਣੀ ਆ, ਜਦੋਂ ਇਹ ਸਿਲਾਈ ਬਿਲਕੁਲ ਇੱਥੋਂ ਗੋਲਾਈ 'ਚ ਲੈ ਕੇ ਆਈਦੀ ਹੁੰਦੀ ਹੈ ਇਸ ਤਰ੍ਹਾਂ, ਜਦੋਂ ਤੁਸੀਂ ਸਿਲਾਈ ਲਾਵੋਗੇ ਉਦੋਂ। ਦੇਖੋ ਜੀ, ਹੁਣ ਆਪਾਂ ਪਾਵਾਂਗੇ ਪਲੇਟਸ। ਪਲੇਟਸ ਪਾਵਾਂਗੇ ਦੇਖੋ ਜੀ ਆਪਾਂ ਇਹਨਾਂ ਦੀਆਂ 12 ਇੰਚ ਤੇ। ਇਹ ਬਣਨ ਤੋਂ ਬਾਅਦ 11.5 ਇੰਚ ਤਿਆਰ ਰਹਿ ਜਾਣਗੀਆਂ, ਅੱਧਾ ਇੰਚ ਉੱਪਰ ਸਿਲਾਈ 'ਚ ਤੇ ਗਲੇ ਵਗੈਰੇ 'ਚ ਆ ਜਾਂਦਾ ਗਾ। ਤੇ ਨੀਚੇ ਨੂੰ ਆਪਾਂ ਪਲੇਟਸ ਦੀ ਜਿਹੜੀ ਲੈਂਥ ਆ ਗਈ ਉਹ ਰੱਖਾਂਗੇ ਜੀ ਆਪਾਂ 7 ਇੰਚ। ਇਹਨਾਂ ਦੀ ਜਿਹੜੀ ਚੌੜਾਈ ਆ ਉਹ ਰੱਖਣੀ ਆ ਜੀ ਆਪਾਂ 3.5 ਇੰਚ। ਸਕੇਲ ਦੀ ਹੈਲਪ ਨਾਲ ਜੀ ਆਪਾਂ ਲਾਈਨ ਬਣਾ ਲੈਣੀ ਆ ਇਸ ਤਰ੍ਹਾਂ। ਹੁਣ ਆਪਾਂ ਪਾਵਾਂਗੇ ਜੀ ਸਾਈਡ ਵਾਲੀਆਂ ਪਲੇਟਸ। ਸਾਈਡ ਵਾਲੀਆਂ ਪਲੇਟਸ ਪਾਉਣ ਦੇ ਲਈ ਆਪਾਂ ਇੱਥੇ ਇੰਚੀ ਟੇਪ ਧਰ ਲੈਣਾ। ਆਹ ਵਾਲੇ ਪੁਆਇੰਟ ਨਾਲ ਨਹੀਂ, ਆਹ ਵਾਲੇ ਪੁਆਇੰਟ ਦੇ ਨਾਲ ਆਪਾਂ ਇੰਚੀ ਟੇਪ ਨੂੰ ਮਿਲਾ ਲੈਣਾ। ਇੱਥੇ 2 ਇੰਚ ਦਾ ਪਾ ਦੇਣਾ ਆਪਾਂ ਫਰਕ। ਲਓ ਜੀ, ਆਹ ਇੱਧਰਲੀ ਪਲੇਟ ਹੋ ਗਈ। ਐਸੇ ਤਰ੍ਹਾਂ ਹੀ ਜੀ ਆਪਾਂ ਆਹ ਵਾਲੀ ਪਲੇਟ ਪਾ ਦੇਣੀ ਆ। ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾਉਣਾ ਆਪਾਂ ਇਸ ਤਰ੍ਹਾਂ। ਇੱਥੇ ਵੀ ਜੀ 2 ਇੰਚ ਦਾ ਫਰਕ। ਲਓ ਜੀ, ਦੇਖੋ ਆਹ ਪੈ ਗਈਆਂ ਆਪਣੀਆਂ ਪਲੇਟਸ। ਅੱਜ ਮੇਰੀ ਇੱਕ ਭੈਣ ਦਾ ਦੇਖੋ ਜੀ ਮੈਸੇਜ ਆਇਆ ਸੀਗਾ ਵੀ ਦੀਦੀ ਸਾਡਾ ਜਿਹੜਾ ਫਰੰਟ ਵਾਲਾ ਗਲਾ ਗਾ ਉਹ ਪਿੱਛੇ ਨੂੰ ਜਾਂਦਾ ਗਾ, ਵੀ ਇਹਦਾ ਕੋਈ ਸੋਲਿਊਸ਼ਨ ਦੱਸੋ। ਦੇਖੋ ਜੀ, ਇੱਕ ਤਾਂ ਫਰੰਟ ਵਾਲਾ ਗਲਾ ਪਿੱਛੇ ਜਾਣ ਦੀ ਮੇਨ ਪ੍ਰੋਬਲਮ ਹੁੰਦੀ ਆ ਜਦੋਂ ਆਪਾਂ ਪਲੇਟਸ ਜ਼ਿਆਦਾ ਉੱਚੀਆਂ ਪਾ ਲੈਂਦੇ ਆ। ਠੀਕ ਆ ਜੀ, ਪਲੇਟਸ ਆਪਾਂ ਨੂੰ ਹਮੇਸ਼ਾ, ਕਈ ਵਾਰੀ ਆਪਣੀਆਂ ਪਲੇਟਸ ਇਸ ਤਰ੍ਹਾਂ ਪਈਆਂ ਹੁੰਦੀਆਂ ਨੇ ਵੀ ਉਹ breast ਦੇ ਉੱਪਰ ਤੋਂ ਸ਼ੁਰੂ ਹੁੰਦੀਆਂ ਨੇ। ਇਸ ਤਰ੍ਹਾਂ ਜੀ ਪਲੇਟਸ ਨਹੀਂ, ਪਲੇਟਸ ਆਪਣੀਆਂ ਨੀਵੀਆਂ ਹੋਣਗੀਆਂ ਜਦੋਂ। ਦੇਖੋ ਪਲੇਟਸ ਦਾ ਇਹ ਤੁਸੀਂ ਰੱਖਿਆ ਕਰੋ ਵੀ ਪਲੇਟਸ ਜਿੰਨੀ ਨੀਵੀਂ ਹੋਊ, ਜ਼ਿਆਦਾ ਨੀਵੀਆਂ ਵੀ ਨਹੀਂ ਕਰਨੀਆਂ ਵੀ ਬਹੁਤ ਨੀਵੀਆਂ ਹੋ ਜਾਣ ਵੀ ਉਹ ਹਿੱਪ ਦੇ ਬਰਾਬਰ ਆ ਜਾਣ। ਪਲੇਟਸ ਆਪਾਂ ਜਦੋਂ ਸਹੀ ਜਗ੍ਹਾ ਤੇ ਦੇਖੋ, ਜਿਵੇਂ 19 breast ਤੇ ਸੀ ਆਪਾਂ 12 ਤੇ ਪਾਈਆਂ ਨੇ, ਤਾਂ ਕਦੇ ਵੀ ਆਪਣਾ ਫਰੰਟ ਵਾਲਾ ਗਲਾ ਪਿੱਛੇ ਨੂੰ ਜਾਊਗਾ। ਮੇਨ ਕਾਰਨ ਪਲੇਟਸ ਦਾ ਵੀ ਹੁੰਦਾ ਵੀ ਫਰੰਟ ਵਾਲਾ ਗਲਾ ਪਿੱਛੇ ਜਾਂਦਾ ਗਾ। ਬਾਕੀ ਆਪਾਂ ਤੁਹਾਨੂੰ ਸਾਈਡ ਸਿਲਾਈ ਦਾ ਵੀ ਰੀਜ਼ਨ ਹੁੰਦਾ, ਆਪਾਂ ਇੱਕ ਦਿਨ ਤੁਹਾਨੂੰ ਸਾਈਡ ਸਿਲਾਈ ਤੇ ਵੀਡੀਓ ਵੀ ਪਾਵਾਂਗੇ। ਜੇ ਆਪਾਂ ਸਾਈਡ ਸਿਲਾਈ ਸਹੀ ਲਾਵਾਂਗੇ ਤਾਂ ਕਦੇ ਵੀ ਆਪਣਾ ਫਰੰਟ ਵਾਲਾ ਗਲਾ ਪਿੱਛੇ ਨੂੰ ਨਹੀਂ ਜਾਊਗਾ।
ਆ ਲਓ ਜੀ, ਆ ਹੋ ਗਈ ਆਪਣੀ ਕਟਿੰਗ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਦੇਖੋ ਜੀ ਆ ਪਿਛਲਾ ਪੱਲਾ ਕੱਢ ਲੈਣਾ। ਪਿਛਲਾ ਪੱਲਾ ਕੱਢਣ ਤੋਂ ਬਾਅਦ ਜਿਹੜਾ ਫਰੰਟ ਵਾਲੀ ਕਾਟ ਆ ਗਈ, ਇਹ ਆਪਾਂ ਪਾ ਲੈਣੀ ਆ। ਕੈਂਚੀ ਆਪਾਂ ਸਿਰੇ ਤੇ ਹੀ ਧਰਨੀ ਆ ਜੀ, ਪਰ ਸਿਰੇ ਤੋਂ ਆਪਾਂ ਕਟਿੰਗ ਨਹੀਂ ਕਰਨੀ, ਨਹੀਂ ਆਪਣਾ ਜਿਹੜਾ ਤੀਰਾ ਗਾ ਉਹ ਛੋਟਾ ਹੋ ਜਾਣਾ। ਇਸ ਤਰ੍ਹਾਂ ਜੀ ਜਿਹੜੀ ਆਪਣੀ ਮਾਰਕਿੰਗ ਹੋਈ ਹੋਈ ਹੈ, ਇੱਕ ਸਾਈਡ ਹੋਈ ਹੁੰਦੀ ਹੈ, ਇਸ ਤਰ੍ਹਾਂ ਜੀ ਇਹ ਦੂਸਰੀ ਸਾਈਡ ਆਪਣੇ ਆਪ ਚਲੀ ਜਾਊਗੀ। ਹਲਕੇ ਜਿਹੇ ਹੱਥਾਂ ਨਾਲ ਆਪਾਂ ਇਦਾਂ ਪ੍ਰੈਸ ਕਰ ਲੈਣੀ ਆ। ਆ ਲਓ ਜੀ, ਸਾਰੀ ਮਾਰਕਿੰਗ ਇੱਧਰ ਆ ਗਈ। ਆਪਾਂ ਇਹਨੂੰ ਇਸ ਤਰ੍ਹਾਂ ਡਾਰਕ ਕਰ ਲੈਣਾ। ਇੱਦਾਂ ਜਦੋਂ ਆਪਣੀ ਮਾਰਕਿੰਗ ਸਾਰੀ ਪ੍ਰੋਪਰ ਹੋਈ ਹੋਊਗੀ ਜੀ, ਜਦੋਂ ਆਪਾਂ ਸਿਲਾਈ ਕਰਾਂਗੇ ਨਾ, ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਹਾਂਜੀ ਜੀ, ਹੁਣ ਆਪਾਂ ਕਰਾਂਗੇ ਆਪਣੇ ਪਿਛਲੇ ਗਲੇ ਦੀ ਕਟਿੰਗ। ਆਪਣੇ ਪਿਛਲੇ ਗਲੇ 'ਚ ਆਪਾਂ ਜਿਹੜੀ ਗਲੇ ਦੀ ਚੌੜਾਈ ਆ, ਇਹ 2.25 ਇੰਚ ਹੀ ਲੈਣੀ ਆ। 2.25 ਇੰਚ ਆਪਾਂ ਤਾਂ ਲੈਣੀ ਆ ਕਿਉਂਕਿ ਆਪਣਾ ਗਲਾ ਗਾ ਡੀਪ। ਆਪਾਂ ਇਹਦੀ ਜਿਹੜੀ ਲੰਬਾਈ ਆ, ਉਹ ਰੱਖਣੀ ਆ ਜੀ 7.5 ਇੰਚ। ਇੱਥੋਂ ਆਪਾਂ 2.25 ਲਈ ਆ ਜੀ, ਹਨਾ, ਇੱਥੋਂ ਆਪਾਂ 2 ਲੈਣੀ ਆ, ਘਟਾ ਕੇ ਲੈਣੀ ਆ। ਜੇ ਆਪਾਂ ਜਿੰਨਾ ਇੱਥੋਂ ਚੌੜਾ ਉਨਾ ਹੀ ਇੱਥੋਂ ਚੌੜਾ ਰੱਖਾਂਗੇ, ਫਿਰ ਆਪਣਾ ਗਲਾ ਇਦਾਂ ਹੋ ਕੇ ਨਾ ਪਿੱਛੇ ਇੱਕ ਖਿੱਚ ਜੀ ਪੈਣ ਲੱਗ ਜਾਂਦੀ ਹੈਗੀ। ਦੇਖੋ, ਇੱਥੋਂ 2, ਇੱਥੇ ਵੀ 2। ਆਹ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਇਸ ਤਰ੍ਹਾਂ ਗਲਾਈ ਦੇ ਦੇਣੀ ਹੈ। ਲਓ ਜੀ, ਹੁਣ ਆਪਾਂ ਆਪਣੀ ਗਲੇ ਦੀ ਕਰ ਦੇਣੀ ਆ ਕਟਿੰਗ। ਆ ਲਓ ਜੀ, ਆ ਹੋ ਗਈ ਆਪਣੀ ਗਲੇ ਦੀ ਕਟਿੰਗ। ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਪਿਛਲੀਆਂ ਪਲੇਟਸ ਵੀ ਆਪਾਂ 12 ਇੰਚ ਤੇ, ਤੇ ਜਿਹੜੀ ਇਹਨਾਂ ਦੀ ਆਪਾਂ ਲੈਂਥ ਆ, ਉਹ 1 ਇੰਚ ਵਧਾ ਕੇ ਰੱਖਣੀ ਆ। 1 ਜਾਂ 1.5 ਇੰਚ ਤੁਸੀਂ ਵਧਾ ਕੇ ਰੱਖਣੀ ਹੁੰਦੀ ਹੈਗੀ। ਫਰੰਟ ਵਾਲੀ 7 ਸੀ, ਬੈਕ ਵਾਲੀ ਆਪਾਂ 8। ਚੌੜਾਈ ਇਹਨਾਂ ਦੀ ਜਿੰਨੀ ਫਰੰਟ ਵਾਲੀ ਸੀ ਉਨੀ ਰੱਖਣੀ ਆ, 3.5 ਇੰਚ, 3.5 ਇੰਚ ਜੀ।
ਲਓ ਜੀ, ਆਹ ਇੰਚੀ ਟੇਪ ਦੇ ਤਿੱਖੇ ਹਿੱਸੇ ਦੇ ਨਾਲ ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਐਸੇ ਤਰ੍ਹਾਂ ਹੀ ਜੀ ਆਪਾਂ ਇੱਧਰ ਲਾ ਲੈਣਾ। ਸਕੇਲ ਦੀ ਹੈਲਪ ਨਾਲ ਇਹਨਾਂ ਨੂੰ ਆਪਾਂ ਆਪਸ 'ਚ ਮਿਲਾ ਲੈਣਾ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਵਾਂਗੇ। ਦੇਖੋ ਜੀ, ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਇਹ ਜਿਹੜਾ ਆਪਣੀ ਕਮੀਜ਼ ਦੇ ਸਾਈਡ ਤੋਂ ਕੱਪੜਾ ਲਿਆ, ਉਹ ਵਾਲਾ ਕੱਪੜਾ ਗਾ। ਬਾਹਾਂ ਰੱਖਣੀਆਂ ਨੇ ਦੇਖੋ ਜੀ ਆਪਾਂ 17 ਇੰਚ ਤਿਆਰ, ਤੇ ਆਪਾਂ 3 ਇੰਚ ਕੱਪੜਾ ਐਕਸਟਰਾ ਲਿਆ, 1, 2, 3, 20 ਇੰਚ ਤੇ ਆਪਾਂ ਕੀਤੀ ਆ ਕਟਿੰਗ। ਤੇ ਜਿਹੜੀ ਆਪਣੇ ਕੱਪੜੇ ਦੀ ਚੌੜਾਈ ਆ, ਇਹ ਦੇਖੋ ਜੀ 12 ਇੰਚ ਆ। ਜਦੋਂ ਆਪਾਂ ਕੱਪੜੇ ਨੂੰ ਖੋਲਾਂਗੇ 24 ਹੋ ਜੂਗੀ। ਠੀਕ ਆ ਜੀ, 12 ਇੰਚ ਇਹਦੀ ਚਾਰ ਤਹਿਆਂ ਨੇ ਕੱਪੜੇ ਦੀਆਂ, 2, 3, 4, ਦੋ ਬਾਹਾਂ ਦੀ ਕਟਿੰਗ ਆ ਜਾਨੀ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਆਪਾਂ ਬਾਂਹ ਦੀ ਕਾਟ ਪਾਉਣ ਟਾਈਮ ਸਭ ਤੋਂ ਪਹਿਲਾਂ ਆਪਾਂ ਮੋਢਾ ਮਿਣਨਾ ਹੁੰਦਾ ਜੀ। ਦੇਖੋ, ਇੰਨਾ ਹਿੱਸਾ ਤਾਂ ਆਊਗਾ ਆਪਣਾ ਸਿਲਾਈ 'ਚ। ਠੀਕ ਆ ਜੀ, ਆਪਾਂ ਇਹ ਫਰੰਟ ਵਾਲਾ ਪੱਲਾ ਨਾਪਣਾ, ਪਿਛਲਾ ਨਹੀਂ। ਆਪਾਂ ਇੱਥੇ ਇੰਚੀ ਟੇਪ ਰੱਖ ਲੈਣਾ ਐਦਾਂ ਜੀ। ਇੰਚੀ ਟੇਪ ਨੂੰ ਆਪਾਂ ਗੋਲ ਗੋਲ ਘੁਮਾਈ ਜਾਣਾ। ਆਹ ਲਓ ਜੀ। ਦੇਖੋ ਜੀ, ਮੋਢਾ ਹੈਗਾ ਆਪਣਾ 9.5, ਉਹ ਵੀ ਇੱਕ ਆ 9.5 ਤੋਂ ਇੱਕ ਪੁਆਇੰਟ ਉੱਪਰ ਜਾ ਰਿਹਾ, ਉਹ ਵੀ ਇੱਥੇ ਹਲਕਾ ਜਿਹਾ ਫਰਕ ਪੈ ਗਿਆ। ਉਹ ਆਪਾਂ ਨੂੰ 9.5 ਇੰਚ ਦੇ ਅਕੋਰਡਿੰਗ ਆਪਾਂ ਮੋਢਾ ਉਹ ਕਰਨਾਗਾ। ਆ ਦੇਖੋ, ਕਿਉਂਕਿ ਆਹ ਵਾਲੀ ਸਿਲਾਈ 9.5 ਇੰਚ। ਠੀਕ ਆ ਜੀ, ਮੋਢਾ ਰੈਡੀ ਆ ਆਪਣਾ ਕਮੀਜ਼ ਦਾ 9.5 ਇੰਚ। ਅੱਧਾ ਇੰਚ ਆਪਾਂ ਘਟਾਉਣਾਗਾ। ਕੋਈ ਜਿੰਨਾ ਆਪਣਾ ਮੋਢਾ ਤਿਆਰ ਆ, 9.5 ਆ, 10 ਆ, 11, ਜਿੰਨਾ ਵੀ, ਆਪਾਂ ਉਦੋਂ ਅੱਧਾ ਇੰਚ ਘਟਾ ਕੇ ਰੱਖਣਾ। ਆਪਾਂ 9 ਇੰਚ ਤੇ ਨਿਸ਼ਾਨ ਲਾਇਆ। ਦੇਖੋ ਜੀ, ਇੱਥੇ ਕਰਨਾ ਆਪਾਂ 3 ਇੰਚ ਤੇ, 3 ਇੰਚ ਤੇ ਉੱਪਰੋਂ ਜਿਹੜੀ ਆਪਾਂ ਗਲਾਈ ਦੇਣੀ ਆ, ਉਹ ਦੇਣੀ ਆ ਜੀ ਆਪਾਂ 2.5 ਇੰਚ ਤੋਂ। ਇਹਨਾਂ ਨੂੰ ਐਦਾਂ ਮਿਲਾ ਲੈਣਾ ਆਪਾਂ। ਲਓ ਜੀ, ਐਦਾਂ ਮਿਲਾ ਕੇ ਆਪਾਂ ਇਹਦਾ ਕਰ ਲੈਣਾ ਦੇਖੋ ਹਾਫ, ਇਸ ਤਰ੍ਹਾਂ। ਹਾਫ ਕਰਨ ਤੋਂ ਬਾਅਦ ਆਪਾਂ ਇੱਥੇ ਜੀ 1 ਇੰਚ ਦੀ ਗਲਾਈ ਪਾਉਣੀ ਹੈਗੀ। ਅੱਧਾ ਇੰਚ ਦੇਖੋ ਇੱਥੇ ਤੇ ਅੱਧਾ ਇੰਚ ਹੀ ਇੱਥੇ। ਆਹ ਲਓ ਜੀ, ਹੁਣ ਆਪਾਂ ਦੇਣੀ ਆ ਗਲਾਈ। ਗਲਾਈ ਆਪਾਂ ਇੱਥੋਂ ਨਹੀਂ ਦੇਣੀ ਹੈਗੀ, ਗਲਾਈ ਆਪਾਂ ਦੇਖੋ ਜੀ ਸਿਰੇ ਤੋਂ ਦੇਣ ਲੱਗਣਾ ਇਸ ਤਰ੍ਹਾਂ। ਐਸੇ ਤਰ੍ਹਾਂ ਹੀ ਜੀ ਆਪਾਂ ਫਰੰਟ ਵਾਲੀ ਇਹ ਵੀ ਜੀ ਆਪਾਂ ਸਿਰੇ ਤੱਕ ਹੀ ਦੇਣੀ ਹੈ ਇਸ ਤਰ੍ਹਾਂ। ਆਹ ਲਓ ਜੀ, ਆਹ ਹੋ ਗਈ ਆਪਣੀ ਬਾਂਹ ਦੀ ਪੈ ਗਈ ਗਲਾਈ। ਹੁਣ ਆਪਾਂ ਇਹਦੀ ਕਰ ਦੇਣੀ ਆ ਕਟਿੰਗ।
ਆ ਲਓ ਜੀ, ਆ ਲਓ ਜੀ, ਆ ਹੋ ਗਈ ਆਪਣੀ, ਪੈ ਗਈ ਬਾਂਹ ਦੀ ਗਲਾਈ। ਠੀਕ ਹੈ ਜੀ। ਹੁਣ ਆਪਾਂ ਪਾਉਣੀ ਹੈ ਜੀ ਫਰੰਟ ਵਾਲੀ ਗਲਾਈ, ਫਰੰਟ ਵਾਲੀ ਕਾਟ ਪਾਉਣੀ ਹੈਗੀ ਬਾਂਹ ਦੀ। ਉਹਦੇ ਲਈ ਕੀ ਕਰਨਾ, ਦੇਖੋ ਆ ਆਪਣਾ ਜਿਹੜਾ ਪ੍ਰਿੰਟਡ ਕਮੀਜ਼ ਆ, ਚਾਹੇ ਕੋਈ ਵੀ ਕੱਪੜਾ, ਜਿਹੜਾ ਉਹਦਾ ਸਿੱਧਾ ਪਾਸਾ ਉਹ ਦੇਖੋ ਜੀ ਆਪਸ ਵਿੱਚ ਜੁੜਿਆ ਹੋਇਆ, ਚਾਹੇ ਸਿੱਧਾ ਪਾਸਾ ਜੁੜਿਆ ਹੋਵੇ ਚਾਹੇ ਉਲਟਾ। ਦੋ ਪੱਲੇ ਆਪਾਂ ਚੱਕ ਲੈਣੇ ਆ, ਦੋ ਆਪਾਂ ਪਿੱਛੇ ਛੱਡ ਦੇਣੇ ਆ। ਇਸ ਤਰ੍ਹਾਂ ਜੀ ਆਪਾਂ ਦੋ ਪੱਲੇ ਚੱਕ ਲਏ, ਦੋ ਪੱਲਿਆਂ 'ਚ ਕਾਟ ਪਾਉਣੀ ਆ ਜੀ ਇਹ ਆਪਾਂ। ਇਹ ਵੀ ਆਪਾਂ ਜੀ ਸਿਰੇ ਤੱਕ ਪਾਉਣੀ ਆ। ਲਓ ਜੀ, ਠੀਕ ਹੈ ਜੀ। ਆ ਪੈ ਗਈ ਆਪਣੀ ਬਾਂਹ ਦੀ ਕਾਟ। ਤੇ ਜਿਹੜਾ ਆਪਣਾ ਜਿੰਨੀ ਤੁਹਾਡੀ ਮੂਹਰੀ ਹੈਗੀ, ਦੇਖੋ ਜਿੱਦਾਂ ਇਹਨਾਂ ਦੀ ਮੂਹਰੀ ਹੈਗੀ ਹੈ ਜੀ 6 ਇੰਚ, 6 ਇੰਚ ਇਹਨਾਂ ਦੀ ਮੂਹਰੀ ਹੈਗੀ। ਆਪਾਂ 2 ਇੰਚ ਐਕਸਟਰਾ ਕੱਪੜਾ ਰੱਖ ਕੇ ਐਦਾਂ ਜੀ ਮਿਲਾ ਲੈਣਾ। ਆ ਹੋ ਗਈ ਦੇਖੋ ਆਪਣੀ ਫਿਟਿੰਗ। ਐਕਸਟਰਾ ਕੱਪੜੇ ਦੀ ਕਰ ਦੇਣੀ ਆ ਕਟਿੰਗ, ਚਾਹੇ ਤੁਸੀਂ ਪਹਿਲਾਂ ਕਰ ਲਓ ਕਟਿੰਗ, ਚਾਹੇ ਤੁਸੀਂ ਬਾਅਦ ਵਿੱਚ ਸਿਲਾਈ ਕਰਨ ਟਾਈਮ ਕਰ ਲਓ, ਇਹ ਤੁਹਾਡੀ ਮਰਜ਼ੀ ਹੈ ਜੀ। ਆਹ ਹੋ ਗਈ ਜੀ 19.5 ਇੰਚ breast ਦੀਆਂ ਕਾਟਾਂ। ਤੇ ਦੂਸਰੀ ਗੱਲ, ਜੇ ਤੁਸੀਂ ਗਲਾ ਡੀਪ ਪਾਉਣੇ ਹੋ ਤਾਂ ਡੀਪ ਗਲੇ ਦੇ ਵਿੱਚ ਕਿੰਨਾ ਤੀਰਾ ਰੱਖਣਾਗਾ, ਕਿੰਨਾ ਮੋਢਾ ਰੱਖਣਾ, ਸਾਰਾ ਕੁਝ ਆਪਾਂ ਤੁਹਾਨੂੰ ਸਮਝਾਇਆ। ਜੇ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।